ਮੈਂ ਡਾਕਟਰ ਲਖਬੀਰ ਸਿੰਘ ਭਗਵਾਲੀਆ ਆ ਹਸਪਤਾਲ ਬਟਾਲਾ ਦੇ ਮੁੱਖ ਸੇਵਾਦਾਰ ਵਜੋਂ ਬੋਲ ਰਿਹਾ ਅੱਜ ਅਸੀਂ ਸਾਰੇ ਬਟਾਲਾ ਦੇ ਅਧਿਕਾਰਤ ਨੰਬਰ ਸਵਾਨ ਐਸਐਸਪੀ ਸਾਹਿਬ ਨੂੰ ਮਿਲੇ ਆ ਇਹਨਾਂ ਵਿੱਚ ਬਾਜਰਾ ਸਾਹਿਬ ਮਾਸ ਜਗਵੀਦਰ ਸਿੰਘ ਜੀ ਮਾਸ ਪ੍ਰੇਮ ਸਿੰਘ ਜੀ ਗਾਡੇਚਾ ਜੀ ਰਿੰਦਰ ਸਿੰਘ ਸ਼ੰਪੂਰ ਜੀ ਸਾਰੇ ਹੀ ਸੱਜਣ ਪਤਰੀਆ ਸਾਹਿਬ ਮਿਲੇ ਆ ਬਹੁਤ ਸੁਖਤ ਮਾਹੌਲ ਦੇ ਵਿੱਚ ਗੱਲਬਾਤ ਹੋਈ ਆ ਉਹਨਾਂ ਦੇ ਨਾਲ ਜਿਹੜੀ ਪੰਜਾਬ ਦੀ ਜਿਹੜੀਆਂ ਬਟਾਲਾ ਸ਼ਹਿਰ ਦੀ ਖਾਸ ਕਰਕੇ ਪ੍ਰਚਲਿਤ ਸਮੱਸਿਆਵਾਂ 'ਤੇ ਉਨ੍ਹਾਂ ਤੇ ਬਾਰੇ ਬੜੀ ਡਿਟੇਲ ਦੇ ਵਿੱਚ ਉਹਨਾਂ ਨੇ ਡਿਸਕਸ ਕੀਤਾ ਗਿਆ ਜਿੰਨਾ ਕਿ ਤੁਸੀਂ ਸਭ ਜਾਣਦੇ ਹੋ ਕਿ ਵਾਇਲਸ ਤੋਂ ਬਟਾਲਾ ਜਿਹੜੀ ਲਗਭਗ 12000 ਰੁਪਏ ਲਾ ਚੁੱਕੀ ਆ ਪਰ ਸਾਨੂੰ ਇੱਕ ਪ੍ਰੋਬਲਮ ਆ ਰਹੀ ਸੀ ਕਿ ਜਿਹੜੇ ਬੂਟੇ ਲਗਾਏ ਆ ਉਹ ਜਾਂ ਤਾਂ ਗੁਜਰ ਰਚੜ ਦੇ ਜਾਂ ਲੋਕ ਕਚੜਾ ਦਿੰਦੇ ਤੇ ਉਹ ਉਹਨਾਂ ਨੂੰ ਪੁੱਟ ਦਿੰਦੇ ਜਾਂ ਤੋੜ ਮਰੋੜ ਕਰ ਦਿੰਦੇ ਪਤਾ ਨਹੀਂ ਕਿਉਂ ਕਰ ਦਿੰਦੇ ਆ ਤੇ ਉਹ ਐਸਐਸਪੀ ਨੇ ਸਾਨੂੰ ਸਾਨੂੰ ਬਹੁਤ ਵੱਡਾ ਇੱਕ ਵਿਸ਼ਵਾਸ ਦਿਵਾਇਆ ਭਾਵੇਂ ਕਿ ਇਹ ਸਿਵਲ ਪ੍ਰਸ਼ਾਸਨ ਦੀ ਪ੍ਰੋਬਲਮ ਆ ਪਰ ਉਹਨਾਂ ਨੇ ਕਿਹਾ ਕਿ ਸਾਡੀ ਪੁਲਿਸ ਜਿਹੜੀ ਆ ਸਾਰੇ ਐਸ ਐਚ ਓਜ਼ ਨੂੰ ਸਾਰੇ ਜਿੰਨੇ ਵੀ ਪੁਲਿਸ ਦੇ ਅਫੀਸਰ ਹੈਗੇ ਉਹਨਾਂ ਨੂੰ ਡਾਇਰੈਕਸ਼ਨ ਦਊ ਕਿ ਤੁਹਾਡਾ ਪੂਰਾ ਪੂਰਾ ਸਹਿਯੋਗ ਕੀਤਾ ਜਾਊ। ਦੂਜੀ ਪ੍ਰੋਬਲਮ ਜਿਹੜੀ ਐ ਅਨਕ੍ਰੋਚਮੈਂਟ ਦੀ ਸੀ ਜਿਹੜੇ ਵੱਡੇ ਵੱਡੇ ਜਾਮ ਲੱਗਦੇ ਆ ਬਟਾਲਾ ਸ਼ਹਿਰ ਦੇ ਵਿੱਚ ਉਹ ਵੀ ਉਹਨਾਂ ਨੇ ਕਿਹਾ ਕਿ ਪੁਲਿਸ ਦੀ ਵਿਜ਼ਿਬਿਲਟੀ ਅੱਗੇ ਨਾਲ ਵੀ ਬਹੁਤ ਜ਼ਿਆਦਾ ਵਧ ਗਈ ਹੈ। ਭਾਵੇਂ ਬਹੁਤ ਵਧੀਆ ਕੰਮ ਕਰ ਰਹੀ ਹੈ। ਪਰ ਉਹ ਕਹਿੰਦੇ ਇਹਦੇ ਵਿੱਚ ਵੀ ਆਪਾਂ ਛੇਤੀ ਤੋਂ ਛੇਤੀ ਅਨਕ੍ਰੋਚਮੈਂਟ ਦਾ ਵੀ ਹੱਲ ਕਰਾਂਗੇ। ਅਤੇ ਜਿਹੜਾ ਵਾ ਇਹ ਜਾਮ ਲੱਗਦੇ ਇਹ ਵੀ ਹਟਾਵਾਂਗੇ। ਤੀਜੀ ਗੱਲ ਜਿਹੜੀ ਉਹਨਾਂ ਨਾਲ ਕੀਤੀ ਗਈ ਆ ਕਿ ਉਹ ਇਹ ਆ ਕਿ ਆਪਾਂ ਆਪਾਂ ਜਿਹੜਾ ਸਭ ਕੁਝ ਰਲ ਮਿਲ ਕੇ ਇਕੱਠੇ ਹੋ ਕੇ ਕਰਨਾ ਤੇ ਉਹਨਾਂ ਨੂੰ ਇੱਕ ਚੀਫ ਗੈਸਟ ਜਾਂ ਗੈਸਟ ਆਫ ਆਨਰ ਰਹੀਮ ਪਟਾੜਾ ਕਿਤੇ ਬੁਲਾ ਰਹੇ ਹਾਂ ਪਟਾੜਾ ਕਲੱਬ ਤੇ ਛੇਤੀ ਜਲੂਨ ਨੂੰ ਕੋ ਟਾਈਮ ਲੈ ਕੇ ਤੇ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਜਿੰਨੀਆਂ ਪਟਾੜੇ ਸਾਹਿਬੀਆਂ ਹੈਗੀਆਂ ਉਹਨਾਂ ਨੂੰ ਆਪਾਂ ਸਨਮਾਨਿਤ ਕਰਾਂਗੇ ਜਿਹੜੀਆਂ ਕੋਈ ਵੀ ਫੀਲਡ ਚ ਕੰਮ ਕਰ ਰਹੀਆਂ ਨੇ ਤੋਂ ਉਹਦੇ ਵੱਲੇ ਵੀ ਉਹਨਾਂ ਨੇ ਸਾਡਾ ਜਿਹੜਾ ਮੰਗ ਪੱਤਰ ਆ ਸਾਡੀ ਮੰਗ ਹੈ ਮੰਨ ਲਈਏ ਉਹ ਚੀਫ ਸੈਕਸਫੋਲੋ ਕਰਨ ਦੇ ਸਾਡੇ ਤੇ ਇਹ ਚੀਜ਼ ਜਿਹੜੀ ਲੋਕਾਂ ਤੱਕ ਚਾਹੂਗੀ ਉਹ ਇਹਨਾਂ ਦਾ સ્ਨੇਹ ਵਿੱਚ ਜਾਊਗਾ ਸਸੀ ਸਾਹਿਬ ਦਾ ਦੂਰ ਦਰਾਡੇ ਲੋਕਾਂ ਤੱਕ ਇੱਕ ਫਾਇਸਾ ਬਣਾ ਲਾ ਦਾ ਸਾ ਤੇ ਇਹ ਸਾਰੇ ਰਾਮ ਕੇ ਤੇ ਆਉਣ ਵਾਲੇ ਪ੍ਰਦੂਸ਼ਣ ਰਹਿਤ ਵਾਤਾਵਰਨ ਚਾਹੀਏ ਲੋਕਾਂ ਨੂੰ ਆਉਣ ਵਾਲੀ ਥੈਂਕ ਯੂ ਬਹੁਤ ਬਹੁਤ ਸਾਇਬ ਤੁਹਾਡਾ ਸਭ ਹੈ ਮੈਸਟਰ ਜੀ ਅੱਜ ਮੰਗ ਪੱਤਰ ਦਿੱਤਾ ਗਿਆ ਕਿਸ ਜ਼ਮੀਨ ਨੂੰ ਲੈ ਕੇ ਮੰਗ ਪੱਤਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐਸਐਸਪੀ ਸਾਹਿਬ ਬਟਾਲਾ ਨੂੰ ਵਾਈਸਰॉय ਬਟਾਲਾ ਦੇ ਨਾਲ ਮਿਲਣੀ ਦਾ ਬੜਾ ਸਬਾਕ ਪ੍ਰਾਪਤ ਹੋਇਆ ਹੈ ਜਿਸ ਵਿੱਚ ਡਾਕਟਰ ਪੱਗੋਵਾਲ ਗਿਆ ਸਾਹਿਬ ਬਾਜਵਾ ਸਾਹਿਬ ਲਾਡੇ ਸ਼ਾਹ ਜੀ ਔਰ ਹੋਰ ਪਖੀ ਸਾਹਿਬੇ ਸਾਰੇ ਮੈਂਬਰ ਜਿਹੜੇ ਹਨ ਉਹਨਾਂ ਨੂੰ ਬੜੇ ਸੁਖਦ ਤੇ ਵਧੀਆ ਢੰਗ ਦੇ ਨਾਲ ਉਹਨਾਂ ਦੇ ਨਾਲ ਸਾਰੀਆਂ ਸਮੱਸਿਆਵਾਂ ਦਾ ਜਿਹੜਾ ਹੈ ਉਹ ਇਹਨਾਂ ਨਾਲ ਬਿਆਨ ਕੀਤਾ ਔਰ ਉਹਨਾਂ ਨੇ ਬਹੁਤ ਹੀ ਵਧੀਆ ਜਿਹੜਾ ਆਸ਼ਵਾਸ਼ਣ ਦਵਾਇਆ ਕਿ ਜਿੱਥੇ ਅੱਗੇ ਹੀ ਬਹੁਤ ਅੱਛੇ ਢੰਗ ਦੇ ਨਾਲ ਸਿਹਤ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਵਿੱਚ ਲੱਗੇ ਹਨ ਉਹ ਹੁਣ ਵੀ ਉਸ ਤੋਂ ਜ਼ਿਆਦਾ ਕਹਿੰਦੇ ਹਨ ਕਿ ਅਸੀਂ ਇਹ ਸਮੱਸਿਆਵਾਂ ਨੂੰ ਦੂਰ ਕਰਨ ਦੇ ਵਿੱਚ ਪੂਰਾ ਪੂਰਾ ਅਸੀਂ ਤੁਹਾਨੂੰ ਸਹਿਯੋਗ ਦੇਵਾਂਗੇ ਜਿਸ ਤਰ੍ਹਾਂ ਕਿ ਵਾਈਸਾਊ ਬਟਾਲਾ ਬੂਟੇ ਲ ਆ ਰਹੀ ਹੈ ਸਿਹਤ ਦੀਆਂ ਅਪਰੋਚ ਮੈਂ ਦੀ ਸਮੱਸਿਆ ਨੰਬਰ 2 ਤੇ ਆ ਜਿਹੜੇ ਨੇ ਜਾਮ ਲੱਗਦੇ ਨੇ ਬਹੁਤ ਵਧੀਆ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਸ਼ਹਿਰ ਨੂੰ ਜਿਸ ਤਰ੍ਹਾਂ ਅੱਗੇ ਪੁਲਿਸ ਜਿਹੜੀ ਹੈ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ ਉਸ ਤੋਂ ਵੀ ਹੋਰ ਬਿਹਤਰ ਢੰਗ ਦੇ ਨਾਲ ਕੰਮ ਕਰੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ